السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਆਪਣੀ ਪਿਛਲੀ ਹਾਰ ਦਾ ਖੁਲਾਸਾ ਕਰਨ ਡਏ ਹੈ। ਆਖਰ ਕੀ ਵਜ੍ਹਾ ਬਣੀ ਜਿਸ ਦੀ ਵਜ੍ਹਾ ਤੋਂ ਉਹਨਾਂ ਨੂੰ ਹਾਰ ਹੋਈ ਔਰ ਉਹਨਾਂ ਨੂੰ ਹਾਰਨੇ ਵਾਸਤੇ ਕਿਹੜੀ ਚਾਲ ਚੱਲੀ ਗਈ? ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਇੱਕ ਤਾਂ ਆਪਣੀ ਪਿਛਲੀ ਹਾਰ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਕਰ ਰਹੇ ਔਰ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਪੰਜਾਬ ਦੇ ਅੰਦਰ ਬਹੁਤ ਸਾਰੀ ਵਾਰ ਪੰਜਾਬ ਦੇ ਲੋਕਾਂ ਨੇ ਇਹ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਵਿੱਚੋਂ ਲੁੱਟ ਕੇ, ਕਹਿੰਦੇ ਜੀ ਉਹਨਾਂ ਦੇ ਘਰ ਦੇ ਵਿੱਚ 2 ਮਣ ਸੋਨਾ ਪਿਆ, ਪਰ ਸੁਖਬੀਰ ਸਿੰਘ ਬਾਦਲ ਸੋਨਾ ਵੰਡਣ ਜਾ ਰਹੇ ਨੇ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਮੈਂ ਕਹਿ ਕੀ ਰਿਹਾ। ਦਰਅਸਲ ਦੇ ਵਿੱਚ ਖਬਰ ਕੁਝ ਐਸੀ ਹੈ ਕਿ ਤੁਹਾਨੂੰ ਵੀ ਹੈਰਾਨ ਕਰ ਦੂਗੀ। ਸੁਖਬੀਰ ਸਿੰਘ ਬਾਦਲ ਨੇ ਖੁਦ ਆਪਣੇ ਮੂੰਹ ਦੇ ਨਾਲ ਇਹ ਗੱਲ ਕਹੀ ਹੈ ਤੇ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਕਿ ਦਰਅਸਲ ਦੇ ਵਿੱਚ ਆਪਣੀ ਹਾਰ ਹੋਈ ਕਿੱਦਾਂ ਗੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਬਾਕੀ ਦੇ ਪੰਜਾਬ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ, ਪਹਿਲਾਂ ਤੁਹਾਨੂੰ ਇਹ ਸੁਣਾਉਣੇ ਆ। ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਦੇ ਪ੍ਰਤੀ ਕੀ ਕਹਿ ਰਿਹਾ ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ 2 ਮਣ ਸੋਨੇ ਦਾ ਆਫਰ ਪੰਜਾਬ ਦੇ ਲੋਕਾਂ ਪ੍ਰਤੀ ਕਿਵੇਂ ਧਰ ਰਹੇ ਨੇ। ਅਸਲ ਦੇ ਵਿੱਚ ਮਾਮਲਾ ਕੁਰਸੀ ਦਾ, ਜਿਹੜੀ ਅਸਲ ਸੱਚਾਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਗੱਠਜੋੜ ਦੇ ਲਈ ਵੀ ਆਫਰ ਕੀਤਾ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਬਣਾ ਲਈ ਜਾਵੇ, ਪਰ ਗੱਠਜੋੜ ਨਹੀਂ ਹੁੰਦਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਵਾਪਸ ਆਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ 2 ਮਣ ਸੋਨਾ ਵੰਡਣ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਬਹੁਤ ਵਾਰ ਇਹ ਗੱਲ ਚਿਤਾਰੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਉਛਾਲੀ ਗਈ ਹੈ, ਕਈ ਵਾਰ ਚਰਚਾ ਦੇ ਵਿੱਚ ਵੀ ਆਈ ਹੈ, ਬਹੁਤ ਸਾਰੇ ਪੱਤਰਕਾਰਾਂ ਨੇ ਵੀ ਕਹੀ ਹੈ। ਕਹਿੰਦੇ ਜੀ ਬਾਦਲਾਂ ਦੇ ਘਰ ਦੇ ਅੰਦਰ 2 ਮਣ ਸੋਨਾ ਹਰਸਿਮਰਤ ਕੌਰ ਬਾਦਲ ਦੇ ਕੋਲ ਹੈ, ਯਾਨੀ ਸੁਖਬੀਰ ਬਾਦਲ ਦੇ ਕੋਲ ਹੈ। ਤਾਂ ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਸੋਨੇ ਦੇ ਨਾਲ ਤਾਂ ਜੁੜੀ ਹੈ, ਪਰ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਕਿਵੇਂ ਉਤਰੇ ਸੀ ਔਰ ਕਿਵੇਂ ਵਾਪਸ ਕੁਰਸੀ ਤੇ ਬੈਠਣ ਜਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੀ ਕਹਿ ਰਹੇ ਨੇ ਔਰ ਪਹਿਲਾਂ ਸੁਖਬੀਰ ਸਿੰਘ ਬਾਦਲ ਆਪਣੀ ਹਾਰ ਦਾ ਨਮੂਨਾ ਪੇਸ਼ ਕਰਨਗੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸੋਨਾ ਕਿਵੇਂ ਵੰਡਣਗੇ, ਇਹ ਦਿਖਾਉਣੇ ਆ। ਤਾਂ ਪਹਿਲਾਂ ਸੁਣੋ ਜਰਾ, Sukhbir Badal ਆਪਣੀ ਸਰਕਾਰ ਗਈ ਨੂੰ ਲੈ ਕੇ ਬੜਾ ਪੰਜਾਬ ਪ੍ਰਤੀ ਉਹਨਾਂ ਨੇ ਕੰਮ ਕੀਤਾ। ਉਹ ਕੀ ਕੀਤਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ Sukhbir Badal ਕਹਿ ਰਹੇ ਨੇ ਕਿ ਸਾਡੀ ਹਾਰ ਕਿੱਦਾਂ ਹੋਈ ਹੈ, ਇਹ ਸੁਣ ਲਓ Sukhbir Badal ਤੋਂ। ਉਸ ਤੋਂ ਬਾਅਦ ਜਿਹੜਾ ਸੋਨੇ ਵੰਡਣ ਦੀ ਖਬਰ, ਬਹੁਤ ਹੀ ਅਹਿਮ ਖਬਰ, ਸੁਣੋ।
ਆਪਾਂ ਹਾਰੇ ਕਿਉਂ? 10 ਸਾਲ ਪਹਿਲੇ ਆਪਾਂ ਹਾਰੇ ਕਿਉਂ?
ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ 10 ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਂਦੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਹਾਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ 24 ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ, ਆਪਾਂ ਨੂੰ ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ ਆਪਣਾ।
ਤਾਂ ਸੁਣ ਲਓ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ। ਉਹ ਕਹਿੰਦੇ ਇਹਨਾਂ ਦਿਮਾਗ ਦੇ ਵਿੱਚ ਭਰ ਦਿੱਤਾ ਆਮ ਆਦਮੀ ਪਾਰਟੀ ਨੇ, ਅੱਜ ਆਪਣੀ ਹਾਲਤ ਕੀ ਹੈ, ਇਹ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਅਸਲ ਦੇ ਵਿੱਚ ਮੰਨ ਚੁੱਕੇ ਨੇ ਕਿ ਸਾਡੀ ਹਾਲਤ ਪੰਜਾਬ ਦੇ ਲੋਕਾਂ ਨੇ ਆਹ ਬਣਾ ਦਿੱਤੀ ਹੈ। ਪਰ ਜੀ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਟੈਗ ਲੱਗਦਾ ਆ ਰਿਹਾ, ਉਹ ਖਬਰ ਬੜੀ ਅਹਿਮ ਹੈ, ਸੁਣ ਕੇ ਯਾਰ ਉਸ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ, ਇਹਨਾਂ ਦੀ ਧਰਮ ਪਤਨੀ ਦੇ ਉੱਤੇ ਹਰ ਵਕਤ ਪੰਜਾਬ ਦੇ ਵਿੱਚੋਂ ਕਈ ਵਾਰ ਖਬਰਾਂ ਦੇ ਵਿੱਚ ਤੁਸੀਂ ਸੁਣਿਆ ਵੀ ਹੈ ਕਿ 2 ਮਣ ਸੋਨਾ ਬਾਦਲਾਂ ਦੇ ਘਰ ਦੇ ਵਿੱਚ ਹੈ। ਪੰਜਾਬ ਨੂੰ ਲੁੱਟ ਕੇ ਉਹਨਾਂ ਨੇ 2 ਮਣ ਸੋਨਾ ਆਪਣੇ ਘਰ ਦੇ ਵਿੱਚ ਦੱਬਿਆ, ਪਰ ਉਹੀ ਸੋਨੇ ਦੀ ਆਫਰ ਸੁਖਬੀਰ ਸਿੰਘ ਬਾਦਲ ਬੰਨੀਓਂ, ਯਾਨੀ ਸ਼ਰਤ ਕੀ ਹੈ, ਪਹਿਲਾਂ ਇਹ ਸੁਣ ਲਓ। ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਨਾ, ਉਹ ਤੇ ਬਿਠਾਉਣਾ ਪੈਣਾ ਜੀ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਦੇ ਪਿੱਛੇ ਬਾਦਲਾਂ ਨੇ ਬਹੁਤ ਵੱਡਾ ਸੰਘਰਸ਼, ਬਹੁਤ ਸਾਰੀਆਂ ਸਕੀਮਾਂ ਲਾ ਚੁੱਕੇ, ਨਹੀਂ ਚੱਲੀਆਂ। ਬਹੁਤ ਸਾਰਾ ਪ੍ਰਯਾਸ ਗੈਂਗਸਟਰਾਂ ਤੋਂ ਵੀ ਕਰਵਾ ਚੁੱਕੇ ਚੋਣਾਂ ਦੇ ਵਿੱਚ, ਜਿਹੜੀ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਦੀ ਇੱਕ ਵੀ ਨਹੀਂ ਚੱਲੀ। ਪਰ ਵਿਚਾਰੇ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਜੀ ਸਾਨੂੰ ਤਾਂ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਹੈ, ਜਿਵੇਂ ਮਰਜ਼ੀ ਬਿਠਾ ਦਿਓ। ਪਰ ਹੁਣ ਉਹਨਾਂ ਨੇ ਇੱਕ ਸਕੀਮ ਲਾਈ ਹੈ ਸਭ ਤੋਂ ਵੱਡੀ। ਅਸੀਂ ਵੀ ਕਹਿੰਦੇ ਆ ਕਿ ਬੰਦੇ ਨੂੰ ਆਪਣੀ ਹਾਰ ਮੰਨ ਕੇ ਜਾਂ ਭਾਈ ਆਪਣੀ ਗਲਤੀ ਮੰਨ ਕੇ ਸਵੀਕਾਰ ਕਰ ਲੈਣੀ ਚਾਹੀਦੀ ਹੈ। ਤੇ ਜਿਹੜਾ 2 ਮਣ ਸੋਨਾ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਬਾਦਲਾਂ ਨੇ ਦੱਬਿਆ ਆਪਣੇ ਘਰ ਦੇ ਅੰਦਰ, ਹਰਸਿਮਰਤ ਕੌਰ ਬਾਦਲ ਦੇ ਉੱਤੇ ਵੀ ਇਹ ਗੱਲ ਉੱਠਦੀ ਹੈ, ਕਹਿੰਦੇ ਉਹਦੇ ਕੋਲੇ ਹੈ, ਯਾਨੀ ਸਿੱਧਾ ਸਵਾਲ ਕਿ ਸੁਖਬੀਰ ਕੋਲੇ ਹੈ। ਤਾਂ ਹੁਣ ਕੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਦੇ ਲਈ, ਲੋਕ ਤਾਂ ਇੱਥੋਂ ਤੱਕ ਕਹਿ ਰਹੇ ਆ, ਕਹਿੰਦੇ ਜੀ ਕਮਲਾ ਹੋ ਗਿਆ, ਸੁੱਖਾ ਅਮਲੀ, ਇਹ ਗੱਲ ਵੀ ਕਹਿ ਦਿੰਦੇ ਨੇ।
ਪਰ ਚਲੋ ਅਸੀਂ ਤਾਂ ਇਹੋ ਜਿਹਾ ਸ਼ਬਦ ਨਹੀਂ ਯੂਜ਼ ਕਰਦੇ, ਪਰ ਜੋ ਪੰਜਾਬ ਦੇ ਵਿੱਚੋਂ ਮੈਂ ਪਹਿਲਾਂ ਵੀ ਕਿਹਾ, ਜਿਹੜੀ ਥਿਉਰੀ ਨਿਕਲ ਕੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕ ਉਹਨੂੰ ਕਹਿ ਰਹੇ ਨੇ, ਕਹਿੰਦੇ ਜੀ ਜੇਕਰ 2 ਮਣ ਸੋਨਾ ਜਿਹੜਾ ਲੁੱਟਿਆ ਨਾ ਪੰਜਾਬ ਦਾ, ਉਹਨੂੰ ਪੰਜਾਬ ਦੀ ਜਨਤਾ ਦੇ ਸਾਹਮਣੇ ਇੱਕ ਟੇਬਲ ਤੇ ਆ ਕੇ ਵੰਡ ਦਿਓ, ਕਿਸੇ ਸੰਸਥਾ ਦੇ ਵਿੱਚ ਲਗਾ ਦਿਓ, ਕਿਸੇ ਗਊਸ਼ਾਲਾ ਨੂੰ ਦੇ ਦਿਓ, ਯਾਨੀ ਪੁੰਨਦਾਨ ਕਰ ਦਿਓ, ਤਾਂ ਅਸੀਂ ਤੁਹਾਨੂੰ ਕੁਰਸੀ ਦੇ ਉੱਤੇ ਬਿਠਾਉਣ ਲਈ ਤਿਆਰ ਹਾਂ। ਬਹੁਤ ਸਾਰੇ ਲੋਕਾਂ ਦਾ ਕਹਿਣਾ ਇਹ। ਪਰ ਜੀ ਕਹਿੰਦੇ ਫਿਰ ਵੀ ਇਸ ਗੱਲ ਦੇ ਨਾਲ ਜਿਹੜਾ ਦਾਗ ਬਾਦਲਾਂ ਦੇ ਉੱਤੇ ਲੱਗਿਆ ਨਾ, ਉਹ ਨਹੀਂ ਧੁਲੂਗਾ। ਕਿਉਂ? ਕਿਉਂਕਿ ਜਿਹੜੇ ਸਿੱਖ ਨੌਜਵਾਨਾਂ ਦੇ ਨਾਲ ਤਸ਼ੱਦਦ, ਜਿਹੜੀ ਸਿੱਖ ਨੌਜਵਾਨੀ ਦੇ ਨਾਲ ਘਾਣ ਤੇ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਜ਼ੁਲਮ ਕਰਨ ਵਾਲੇ ਬਾਦਲ ਕੇ, ਯਾਨੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਲਓ ਸੁਖਬੀਰ ਸਿੰਘ ਬਾਦਲ ਤੱਕ, ਬਹੁਤ ਵਾਰ ਜੀ ਮਾਫੀਆਂ ਮੰਗੀਆਂ ਗਈਆਂ ਨੇ, ਇਸ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ। ਦੋ ਤਿੰਨ ਵਾਰ ਤਾਂ ਭਾਂਡੇ ਮਾਂਜੇ ਗਏ ਨੇ, ਦੋ ਤਿੰਨ ਵਾਰ ਜੁੱਤੀਆਂ ਝਾੜੀਆਂ ਗਈਆਂ ਨੇ। ਹੁਣ ਇਦੂੰ ਪਿੱਛੇ ਬਚਦਾ ਕੀ ਹੈ? ਰਹਿੰਦਾ ਖੂੰਹਦਾ ਬਰਛਾ ਫੜਾ ਕੇ ਕਹਿੰਦੇ ਜੀ ਇਹ ਸੇਵਾਦਾਰ ਹੈ। ਤਾਂ ਲੋਕ ਤਾਂ ਕਹਿੰਦੇ ਸੀ ਸੇਵਾਦਾਰ ਨਹੀਂ, ਇਹ ਗੁਨੇਗਾਰ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੀ ਲੁੱਟਿਆ ਹੋਇਆ ਪੰਜਾਬ ਦਾ ਉਹ 2 ਮਣ ਸੋਨਾ ਪੰਜਾਬ ਦੇ ਲੋਕਾਂ ਦੇ ਵਿੱਚ ਵੰਡਣਗੇ? ਇਸ ਗੱਲ ਦਾ ਐਲਾਨ ਕਰ ਦੇਣ ਤਾਂ ਕਿ ਪੰਜਾਬ ਦੇ ਲੋਕਾਂ ਦੀ, ਹੋ ਸਕਦਾ ਥੋੜ੍ਹੇ ਬਹੁਤੇ ਲੋਕਾਂ ਦੀ ਮਨਸ਼ਾ ਇਹ ਹੋ ਜਾਵੇ ਕਿ ਭਾਈ ਸੁਖਬੀਰ ਬਾਦਲ ਚੰਗਾ ਕਰ ਰਹੇ ਨੇ, ਲੁੱਟਿਆ ਹੋਇਆ ਧਨ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਰਹੇ ਨੇ, ਲੁੱਟਿਆ ਹੋਇਆ ਧਨ ਗਊਸ਼ਾਲਾ ਦੇ ਵਿੱਚ ਦੇ ਰਹੇ ਨੇ, ਲੁੱਟਿਆ ਹੋਇਆ ਧਨ ਉਹਨਾਂ ਆਸ਼ਰਮਾਂ ਦੇ ਵਿੱਚ ਦੇ ਰਹੇ ਨੇ ਜਿਨ੍ਹਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਹਾਲਾਂਕਿ ਲੋੜ ਹੈ। ਤਾਂ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਉਹ ਕਹਿੰਦਾ ਜੀ ਰੇਹ ਦਾ ਜਿਹੜਾ ਪੁੱਠਾ ਬੋਰਾ ਹੁੰਦਾ ਨਾ, ਉਹ ਪਾਸਾ, ਕਹਿੰਦਾ ਮੈਂ ਤਾਂ ਰੇਹ ਦੀ ਬੋਰੀ ਪੁੱਠੀ ਖੋਲ੍ਹ ਲਈ ਹੈ। ਉਹਨੇ ਹੌਲੀ ਹੌਲੀ ਗੁੰਝਲਾਂ ਪੈ ਗਈਆਂ ਨੇ ਤੇ ਕਸੂਤਾ ਜਿਹਾ ਕੰਮ ਹੋ ਗਿਆ, ਕਹਿੰਦਾ ਹੌਲੀ ਹੌਲੀ ਖੁੱਲਣਗੀਆਂ, ਇੰਤਜ਼ਾਰ ਕਰੋ, ਕਾਗਜ਼ ਪੱਤਰ ਤਿਆਰ ਹੋਈ ਜਾਂਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਕਹਿੰਦਾ ਮੈਂ ਅੰਦਰ ਸਿੱਟੂਗਾ। ਹੁਣ ਸਾਡੇ ਵਾਲਾ ਮੁੱਖ ਮੰਤਰੀ ਤਾਂ ਇਹ ਕਹਿੰਦਾ। ਅੱਗੇ ਮੈਂ ਹੁਣ ਤੁਹਾਨੂੰ ਵੀ ਪੁੱਛਣਾ ਚਾਹੂੰਗਾ, ਕਿਉਂਕਿ ਅਸੀਂ ਵੀ ਸਾਰੇ ਪੰਜਾਬੀ ਹਾਂ, ਤੁਹਾਡਾ ਕੀ ਕਹਿਣਾ ਇਹ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣਾ ਤੇ ਵੀਡੀਓ ਨੂੰ ਮੇਰਾ ਵੀਰ ਲਾਈਕ ਦੱਬ ਕੇ ਕਰ ਦੇਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਨੇ ਆਪਣੇ ਮੂੰਹੋਂ ਇਸ ਗੱਲ ਦਾ ਇਕਰਾਰ ਕੀਤਾ ਕਿ ਅਜ ਜੋ ਸਾਡੀ ਹਾਲਤ ਹੈਗੀ ਹੈ, ਉਹ ਬਹੁਤ ਮਾੜੀ ਹੋ ਚੁੱਕੀ ਹੈ, ਕਿਉਂਕਿ ਉਹਨਾਂ ਨੇ ਸਾਰਾ ਇਲਜ਼ਾਮ ਜਿਹੜਾ ਵਾ ਆਮ ਆਦਮੀ ਪਾਰਟੀ ਤੇ ਪਾ ਦਿੱਤਾ, ਇਹ ਕਹਿ ਕੇ ਕਿ ਅਸੀਂ ਤੇ ਸਿੱਧੇ ਸਾਦੇ ਲੋਕ ਸੀ, ਸਾਦਾ ਲੋਕ ਸੀ, ਸانوں ਇਸ ਤਰ੍ਹਾਂ ਦੇ ਸ਼ੈਤਾਨੀ ਕੰਮਾਂ ਦਾ ਨਹੀਂ ਸੀ ਪਤਾ ਜਿਸ ਤਰ੍ਹਾਂ ਦੇ ਉਹ ਜੇਹੜੇ ਵਿਹਲੇ ਲੋਕ ਹੈ ਉਹਨਾਂ ਨੂੰ ਪਤਾ ਸੀਗਾ। ਉਹ ਹਰ ਟਾਈਮ ਮੋਬਾਈਲ ਚਲਾਉਂਦੇ ਰਹਿੰਦੇ ਸੀਗੇ। ਮੋਬਾਈਲ ਤੇ ਆ ਕੇ ਉਹਨਾਂ ਨੇ ਸਾਡੇ ਖਿਲਾਫ غلط بیان بازی کرنا شروع کر دتی۔ لوکاں دے ذہناں دے وچ ایہہ ਚੀਜ਼ بھر دتی کہ اسیں بہت غلط تے ماڑے ہیگے آں، جس دی وجہ توں لوکاں نے وی اوہناں دی گل تے یقین کر لیا اور اج اسیں ایہناں حالاں چ پہنچ گئے آں۔ ساڈی بہت بری حالت ہو گئی ہے۔ ایہی وجہ ہے کہ سانوں ہار دا سامنا کرنا پیا، سانوں شکست ہوئی، کیونکہ اسیں سدھے سادے لوک سیگے، سانوں اس طرح دیاں چیزاں دا استعمال نہیں سی آؤندا، نہ ساڈے جیہڑے پیو ہے اوہناں نوں آؤندا سیگا تے نہ ہی سانوں اگے آؤندا ہیگا وے۔ سارا ملبہ اوہناں نے عام آدمی پارٹی دے اتے پا تا۔ اپنے آپ نوں سدھا سادہ کہہ کے اپنے جیہڑے اوہناں دے کالے کرتوت ہیگے آ، اوہناں نوں چھپا لیا۔ اور اج جیہڑا کہ اک لوک جیہڑے آ اوہناں دے اگے منگ اس چیز دی وڈی جیہڑی ہے اوہ منگ وی کرن ڈئے ہیگے آ کہ جے تسیں دوبارہ اک کرسی حاصل کرنا چاہندے جے تے فیر جیہڑا لوکاں کولوں لٹ کے 2 ਮਣ ਸੋਨਾ گھر دے وچ رکھیا ہیگا وے، اوہنوں لیا کے غریباں ਦੇ وچ ونڈ دیوو یا کسے فلاحی کماں ਦੇ وچ لا دیوو ਤੇ اسیں تہانوں دوبارہ جیہڑی ہے اوہ CM دی کرسی ਤੇ بٹھا دیواں گے۔ پر جیہڑے الزام لائے گئے ہے یا جیہڑا ایہناں ਦੇ بارے گلاں دسیاں گئیاں ہیگیاں وے، اوہناں نوں جھٹلایا نہیں جا سکدا۔ اوہ ہمیشہ لوکاں ਦੇ ذہناں ਦੇ وچ رہن گیاں، کیونکہ ਬਾਦਲ ਪਰਿਵਾਰ ولوں کئی واری معافی وی منگی گئی، بھانڈے وی دھوتے گئے، جتیاں وی جھاڑیاں گئیاں، ہور اس توں علاوہ کچھ نہیں بچدا ہیگا۔ ہاں، لوک ہی فیر وی کہندے ہیگے آ کہ جے تسیں CM دی کرسی چاہندے جے تے اسیں تہانوں اس کرسی ਤੇ بٹھا دیواں گے، پر شرط جیہڑی رکھی ہے اوہ شرط مننی پئے گی۔ باقی ویرو، تہاڈا کی کہنا سیگا اس ویڈیو بارے، کمنٹس کر کے لازمی دسیو۔ رکھیو اپنا ڈھیر سارا خیال، ملاں گے اگلی ویڈیو ਦੇ ਨਾਲ۔ ਅੱਲਾ ਹਾਫਿਜ਼।